ਜਿੰਨੇ ਵੀ ਮੇਰੇ ਵੱਡੇ ਵੀਰ ਬਜ਼ੁਰਗ ਛੋਟੇ ਵੀਰ ਭੈਣਾਂ ਇੱਥੇ ਬੈਠੀਆਂ ਸਿਰਫ 2 ਮਿੰਟ ਮੈਂ ਬੇਨਤੀ ਕਰਨੀ ਹੈ ਸਵਾਭ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫੋਨ ਛੱਡ ਕੇ ਮੇਰੀ 2 ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅਮਰਤਪਾਲ ਸਿੰਘ ਆ ਜਿਹੜੇ ਉਹ ਸ਼੍ਰੀ ਕਡੂਰ ਸਾਹਿਬ ਤੋਂ ਅਜਾਗ ਇਲੈਕਸ਼ਨ ਲੜ ਰਹੇ ਨੇ ਸੋ ਜਿਹੜੀ ਜਿਹੜੀ ਸੰਗਤ ਕਡੂਰ ਸਾਹਿਬ ਤੋਂ ਕਡੂਰ ਸਾਹਿਬ ਦੇ ਹਣਕੇ ਤੋਂ ਆ ਜਿਵੇਂ ਕਿ ਜੀਰਾ ਮਖੂ ਤਰਨ ਤਰਨ ਜੰਡੇਆਲਾ ਖੇਮ ਕਰਨ ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ ਸੋ ਆਪ ਜੀ ਨੂੰ ਹੱਥ ਜੁੜ ਕੇ ਇਹ ਬੇਨਤੀ ਹੈ ਕਿ ਭੈਣੋ ਤੇ ਭਰਾਵੋ ਵੱਧ ਤੋਂ ਵੱਧ ਭਾਈ ਅਮਰਤਪਾਲ ਸਿੰਘ ਦਾ ਸਾਥ ਦਿਓ ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ ਨੌਜਵਾਨੀ ਨੂੰ ਸਿੱਧੇ ਰਾਜ ਪਾਇਆ ਅਮਰਤਪਾਲ ਸਿੰਘ ਨੂੰ ਜਿਤਾਉਣਾ ਹੈ ਕਿ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ ਤਾਂ ਕੋਈ ਤਾਂ ਜੋ ਸਿੱਖ ਪੰਥਾ ਜਿਹੜਾ ਇਹ ਸਹੀ ਰਾਹ ਤੇ ਚੱਲੇ ਵੀਰੋ ਜੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਕਹਾਣ ਹੋ ਰਿਹਾ ਹੈ ਕੋਈ ਫਸਾ ਲੈ ਕੇ ਮਰੀ ਜਾਂਦਾ ਕੋਈ ਚਿੱਟੇ ਨਾਲ ਮਰੀ ਜਾਂਦਾ ਸੋ ਵੀਰੋ ਆਪਣਾ ਇਤਿਹਾਸ ਪਛਾਨੋ ਆਪਾਂ ਉਹ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ ਆਪਾਂ